ਮੋਟਿਵ ਸਾਡਾ ਹੈਗਾ ਕਿ ਵੀ ਜਿਹੜੀਆਂ ਮੋਦੀ ਜੀ ਦੀਆਂ 10 ਸਾਲ 'ਚ ਨੀਤੀਆਂ ਨੇ, ਜਿਹੜੀਆਂ ਉਹਨਾਂ ਨੇ ਯੋਜਨਾਵਾਂ ਚਲਾਈਆਂ ਨੇ, ਉਹਨਾਂ ਨੂੰ ਹਰ ਇੱਕ ਘਰ ਤੱਕ ਪਹੁੰਚਾਉਣਾ।
ਮੋਦੀ ਜੀ ਦੀਆਂ ਸਕੀਮਾਂ ਇੰਨੀ ਵਧੀਆ ਆਈਆਂ ਹੈਗੀਆਂ, ਜਿਹੜੀ ਸਟੇਟ ਗਵਰਨਮੈਂਟ ਕਹਿੰਦੀ ਸੀ ਆਪਾਂ ਕੱਢੀਆਂ ਨਹੀਂ, ਇਹ ਤਾਂ ਹੁਣ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਸੈਂਟਰ ਦੀ ਸਕੀਮਾਂ ਹੈਗੀਆਂ ਤੇ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਇਹ ਤੋਂ।
ਤਾਂ ਮੋਦੀ ਸਾਹਿਬ ਨੇ ਜਿਹੜੀ 5 ਲੱਖ ਦੀ ਆਯੁਸ਼ਮਾਨ ਸਕੀਮ ਜਿਹੜੀ ਦਿੱਤੀ, ਉਹਦੇ ਨਾਲ ਲੋਕਾਂ ਦੇ ਬਹੁਤ ਇਲਾਜ ਕਰਵਾਏ, ਹਾਰਟ ਦੇ ਔਰ ਦੇ ਇਲਾਜ ਹੋਏ। ਇਹ ਸਭ ਤੋਂ ਅੱਛੀ ਸਕੀਮ ਹੈ।
ਅਗਰ ਕਿਸੇ ਦਾ ਕੋਈ ਪ੍ਰਧਾਨ ਮੰਤਰੀ ਦਾ ਚਿਹਰਾ ਹੈਗਾ ਤੇ ਉਹ ਸਿਰਫ ਨਰਿੰਦਰ ਭਾਈ ਮੋਦੀ ਜੀ ਹੈਗੇ ਨੇ, ਉਹਨਾਂ ਤੋਂ ਇਲਾਵਾ ਕੋਈ ਨਹੀਂ ਹੈਗਾ।
ਤਾਂ ਲੋਕਾਂ ਨੂੰ ਦੱਸਣਾ ਪੈਂਦਾ, ਵੈਸੇ ਲੋਕਾਂ ਨੂੰ ਸਮਝ ਸਾਰਿਆਂ ਨੂੰ ਹੀ ਹੈ ਕਿ ਕੌਣ ਕੰਮ ਕਰ ਰਿਹਾ ਹੈ, ਮੋਦੀ ਸਾਹਿਬ ਦੀ ਕਿਹੜੀ ਕਿਹੜੀ ਯੋਜਨਾ ਦਾ ਸਾਨੂੰ ਲਾਭ ਮਿਲ ਰਿਹਾ ਹੈ, ਤਾਂ ਕੋਈ ਕਿਸੇ ਤੋਂ ਛੁਪੀ ਗੱਲ ਨਹੀਂ ਹੈ।
ਚਾਹੇ ਕੋਈ ਸਿੱਖ ਧਰਮ ਨਾਲ ਬਿਲੋਂਗ ਕਰਦਾ ਹੈ, ਕੋਈ ਹਿੰਦੂ ਹੈ, ਕੋਈ ਈਸਾਈ ਹੈ, ਕੋਈ ਮੁਸਲਮਾਨ ਹੈ, ਯੋਜਨਾਵਾਂ ਤੇ ਸਭ ਨੂੰ ਮਿਲ ਰਹੀਆਂ ਔਰ ਸਭ ਨੂੰ ਮਿਲਣੀਆਂ ਵੀ ਚਾਹੀਦੀਆਂ।
ਤੇ ਹਰ ਦੇਸ਼ ਦਾ ਰਾਸ਼ਟਰਪਤੀ ਜਿਹੜਾ ਹੈ, ਪ੍ਰਧਾਨ ਮੰਤਰੀ ਹੈ, ਉਹ ਸਾਡੇ ਪ੍ਰਧਾਨ ਮੰਤਰੀ ਦੀ ਵਾਹਵਾਹੀ ਕਰਦਾ ਤੇ ਸਾਡਾ ਪ੍ਰਧਾਨ ਮੰਤਰੀ ਇੱਦਾਂ ਦਾ ਹੀ ਹੋਣਾ ਚਾਹੀਦਾ। ਨੈਕਸਟ ਟਾਈਮ ਵੀ ਸਾਨੂੰ ਇਹੀ ਪ੍ਰਧਾਨ ਮੰਤਰੀ ਚਾਹੀਦਾ।